ਮੇਰੇ ਕਾਕਾ ਨੂੰ ਉੱਤੋਂ ਵੰਗਾਰ ਕੇ ਇਹ ਕਾਕਾ ਮੇਰਾ ਬੂਹੇ ਚ ਆਇਆ ਇਹ ਮੇਰੇ ਕਾਕਾ ਨੂੰ ਲੈ ਕੇ ਇਹਨਾਂ ਨੇ ਦਸਤਾਰ ਤੋਂ ਲਾਤੀ ਮੈਂ ਬੂਹੇ ਇਹਨਾਂ ਨੇ ਰੋੜੇ ਸ਼ੁਰੂ ਕਰਤੇ ਮੈਨੂੰ ਕੁਝ ਪਤਾ ਨਹੀਂ ਲੱਗਾ ਮੈਂ ਹਾਂ ਤੇ ਬੱਚੇ ਲੈ ਕੇ ਦੋਹੇ ਤਿੰਨੇ ਪੁੱਤਰਾਂ ਦਾ ਤੇ ਮੇਰੇ ਲੋ ਮੈਂ ਦੋ ਮੰਜ਼ਲਾ ਟੱਪ ਕੇ ਤੀਆ ਟੱਪ ਕੇ ਅਸੀਂ ਗਵਾਂਡੀਆਂ ਦੇ ਘਰੇ ਚਲੇ ਗਏ ਗਵਾਂਡੀਆਂ ਘਰੇ ਚਲੇ ਗਏ ਹਾਂਜੀ ਅਸੀਂ ਕੰਦ ਟੱਪ ਕੇ ਗਵਾਂਡੀਆਂ ਦੇ ਘਰੇ ਪਹਿਲਾਂ ਮੈਂ ਬੱਚੇ ਕੰਨ ਤੋਂ ਸੁੱਤੇ ਫਿਰ ਅਸੀਂ ਆਪ ਨੂੰ ਉੱਤੇ ਦੇਖਣਾ ਅਸੀਂ ਜਾ ਕੇ ਮੈਂ ਤਾਂ ਉੱਥੇ ਦੇਖਤੀ ਸੀ ਕਿ ਉਹ ਸ਼ੋਕ ਇਹਦਾ ਸਮਾਂ ਹੋ ਗਿਆ ਭਰਾ ਇਹ ਜੀ 11:00 ਦਾ ਟਾਈਮ ਸੀ ਜਿੱਦਾਂ ਸਾਢੇ 11:00 ਵਜੇ ਪੱਸੇ ਨਿਕਲਦਾ ਹੀ ਹੋਏਗਾ ਮੈਨੂੰ ਪੱਕਾ ਇਹ ਪ੍ਰੋਸੀ ਨੇ ਹਾਂਜੀ ਇਹ ਬਸ ਜੀ ਜਦੋਂ ਮੇਰੇ ਮੁੰਡਿਆਂ ਨੂੰ ਆਂਗਾ ਨੂੰ ਵੇਖ ਲਈਦਾ ਨਾ ਉਹ ਆਂਦਾ ਵੀ ਮੈਨੂੰ ਥਾਂ ਦੇ ਦੇ ਮੈਨੂੰ ਦੋ ਤਿੰਨ ਵਾਰੀ ਇਕੱਲੀ ਨੂੰ ਟੌਕੀ ਦੀ ਹੈਟ ਆ ਮੈਂ ਉਹਨੂੰ ਕਿਹਾ ਵੀਰ ਮੈਨੂੰ ਮਾਰਦੀ ਤੇ ਲੱਗੇ ਮੇਰੇ ਬੱਚੇ ਪਰਦੇਸੀ ਨੇ ਅਸੀਂ ਕੱਲ ਨਾ ਜਨਾਨਾਂ ਨਾਲ ਸਾਨੂੰ ਨਾ ਕਮਾਉਣਾ ਕਿ ਪੜੇ ਹੱਥ ਜੋੜ ਮਚਰਕਤੇ ਜਾ ਕੇ ਕਰ ਲੈ ਮੈਂ ਪੈਰੀ ਚੁੰਨੀ ਵੀ ਰੱਖੀ ਵੀ ਬੰਦੇ ਆਏ ਆ ਉਹਨਾਂ ਨੂੰ ਰੋਟੀ ਖਾ ਲੈਂਦੇ ਉਹਨਾਂ ਨੇ ਕੋਈ ਨਹੀਂ ਵੀਰ ਜੀ ਠੀਕ ਗੁਰਸੇਖ ਪਰਿਵਾਰਗੇ ਕੀ ਕੋਈ ਜਫੇਬੰਦੀ ਆਈ ਸਿੱਖ ਜਫੇਬੰਦੀ ਤੁਹਾਡੇ ਕੋਲ ਨਹੀਂ ਜੀ ਸਹੀ ਤਾਂ ਨਹੀਂ ਜੀ ਸਾਡਾ ਕੋਈ ਹੈ ਹੀ ਨਹੀਂ ਕਿਸੇ ਨਾਲ ਵੀ ਅਸੀਂ ਆ ਕਿਸੇ ਨੂੰ ਆਖ ਕੇ ਉਹ ਗੱਲ ਹੋਈ ਨਹੀਂ ਸਾਡੇ ਤਾਂ ਗਲੀ ਮਹੱਲਾ ਵਿਚਾਰਿਆਂ ਨੇ ਸਾਡੀ ਬਹੁਤ ਸਹਾਇਤਾ ਕੀਤੀ ਨਾਲ ਸੰਘੜਵਾਇਆ ਵੀ ਤੇ ਇਹਨਾਂ ਨੇ ਫਿਰ ਬਾਅਦ ਵਿੱਚ ਸਾਰਾ ਵੀ ਹੋ ਗਿਆ ਇਹ ਮੇਰੇ ਪ੍ਰਾਣਾ ਇਹਨਾਂ ਦੀ ਲੜਾਈ ਸੀ ਪ੍ਰਵਾਸੀ ਭਈਏ ਨੇ ਇਹਨਾਂ ਨੇ ਵੀਰ ਜੀ ਤੇ ਪਹਿਲਾਂ ਗੱਲ ਪੈਣੇ ਵੀਰ ਜੀ ਨੇ ਆਪਦਾ ਬਚਾ ਕੇ ਘਾਣੇ ਚਲਾ ਗਿਆ ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲ ਲੰਗੀਆਂ ਤੇਰੇ ਭਰਾਵਾਂ ਦੇ ਮੈਂ ਉਧਰੋਂ ਭੱਜ ਕੇ ਆਈ ਆ ਇਹ ਤੋਂ ਬਾਅਦ ਹੀ ਆਉਂਦਿਆਂ ਹੀ ਇਸ ਮੈਦੇ ਤੇ ਰਾਈ ਆ ਮਗਰ ਇੰਨੀ ਮਟੀਰ ਆ ਗਈ 25 ਤੋਂ 30 ਜਣੇ ਸੀਗੇ ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ ਸਾਡੇ ਉਤੇ ਹਮਲਾ ਕਰਤਾ ਸਾਰਾ ਮੱਲਾ ਸਾਰਾ ਕੁਆ ਸਭ ਵੇਖਦੇ ਪਏ ਸੀਗੇ ਸਾਬ ਨੇ ਫਿਰ ਮੈਨੂੰ ਮੱਲੇ ਦੇ ਵਿੱਚੋਂ ਵੀਰਾਂ ਨੇ ਸਾਡਾ ਬਚਾ ਕੀਤਾ ਤੇ ਮੇਰੇ ਬੇਟਾ ਤੇ ਮੇਰੀ ਜਾਨ ਬਚੀ ਹੈ ਹੈ ਕੌਣ ਕਰਦਾ ਇਹ ਪ੍ਰਵਾਸੀ ਭਈਏ ਨੇ ਵੀਰ ਜੀ ਹਾਂਜੀ ਦੇਖੀ ਵੀ ਗੱਲ ਰੰਜਸ਼ ਕੀ ਕਿਹੜੀ ਗੱਲ ਤੋਂ ਤੁਹਾਡੀ ਕੋਈ ਵੀਰ ਜੀ ਰੰਜਸ਼ ਨਹੀਂ ਕੀ ਆਪਦੇ ਘਰੇ ਉਹ ਪਟਾਕੇ ਚਲਾ ਰਿਹਾ ਤੀਜੀ ਮੰਜ਼ਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ ਉਸ ਤੋਂ ਬਾਅਦ ਥੱਲੇ ਗਾਲ੍ਹਾਂ ਕੱਢਣ ਲੱਗ ਪਏ ਨੇ ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਉੱਪਰ ਆਈਏ ਜਾਂ ਕਿਵੇਂ ਕਰਨੀ ਹੈ ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ ਇਹਨਾਂ ਨੇ ਵੀਰ ਜੀ ਨੂੰ ਇਥੋਂ ਵਿਚੋ ਬੂਏ ਦੇ ਵਿੱਚੋਂ ਖਿੱਚ ਲਿਆ ਬਾਹਰ ਤੇ ਪੁਲਿਸ ਵਾਲਾ ਕੋਈ ਕਾਰਵਾਈ ਕੀਤੀ ਕੋਈ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ ਵੀਰ ਖਾ ਦਿੱਤੀ ਕੋਈ ਗਾਇਬ ਅਸੀਂ ਵੀਰ ਜੀ ਸਾਰਾ ਸਿ ਰਾਤ ਵੀ ਸਿਵਲ ਦੇ ਵਿੱਚ ਗਏ ਆ ਫਾਦਰ ਨੂੰ ਲੈ ਕੇ ਨਾ ਫਾਦਰ ਨੂੰ ਐਡਮਿਟ ਕੀਤਾ ਨਾ ਕੁਝ ਵੀ ਕਾਰਵਾਈ ਕੋਈ ਵੀ ਨਹੀਂ ਹੋਈ ਅਸੀਂ ਤਾਂ ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ ਵੀ ਨਹੀਂ ਹੋਈ 1% ਵੀ ਕਾਰਵਾਈ ਨਹੀਂ ਹੋਈਗੀ ਉਹ ਆਜ਼ਾਦ ਘੁੰਮਦੇ ਫਿਰ ਕਿਵੇਂ ਲੱਗਦਾ ਕਿ ਪ੍ਰਵਾਸੀ ਦੀ ਗੱਲ ਕਰੀਏ ਜਿਵੇਂ ਹਿਸ਼ਾਰਪੁਰ ਇਹ ਕੰਮ ਕਰਨਾ ਜਿਹੜੀ ਵਾਪਰੀ ਸੀ ਅਜੇ ਵੀ ਜਿਹੜਾ ਇਹ ਲਾਖ ਨੇ ਅਜੇ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਹੰੜਬਾਜ਼ੀ ਕੀਤੀ ਜਾ ਰਹੀ ਹੈ ਬਿਲਕੁਲ ਵੀਰ ਜੀ ਕਰਦੇ ਅਸੀਂ ਗੁਰਸੇਖ ਪਰਿਵਾਰ ਅਸੀਂ ਕਦੇ ਕਿਸੇ ਨੂੰ ਮਾੜਾ ਚੰਗਾ ਕਦੇ ਨਹੀਂ ਬੋਲਿਆ ਪਰ ਸਾਡੇ ਨਾਲ ਇਹਨਾਂ ਨੇ ਰਾਤੀ ਨਜਾਇਜ਼ ਧੱਕਾ ਕੀਤਾ ਅਸੀਂ ਮਸਾਂ ਆਪਣੀ ਜਾਨ ਬਚਾਈ ਇਹਨਾਂ ਭਈਆਂ ਤੋਂ ਇਹ ਪਨੀਤ ਕੁਮਾਰ ਹੈ ਜਿਹੜਾ ਇਹ ਸਾਡੇ ਨਾਲ ਬਹੁਤ ਅੱਖਾਂ ਅੱਗੇ ਵੀ ਇੱਥੇ ਮੁੱਛਾਂ ਚੜਾਉਂਦਾ ਹੈ ਇਸ ਆਪਣੇ ਆਪ 'ਚ ਬਹੁਤ ਜ਼ਿਆਦਾ ਹਿਸ਼ਾਰ ਮੰਦਾ ਕੀ ਕਾਰੋਬਾਰ ਕੀ ਕਰਦਾ ਇਹ ਕੋਈ ਕਾਰੋਬਾਰ ਨਹੀਂ ਵੀਰੇ ਇਹਦਾ ਇੱਥੇ ਕਦੀ ਕੱਪੜੇ ਲਾ ਲੈਂਦਾ ਕਦੀ ਇਹ ਇੱਥੇ ਲੈਚਾਂ ਲਾ ਲੈਂਦਾ ਕਦੀ ਕੁਛ ਇਹ ਬਸ ਇੱਥੇ ਲੜਬਾਜੀ ਹੀ ਕਰਦਾ ਕੁਛ ਨਹੀਂ ਕਰ। ਤਾਂ ਕਰ ਆਪਣੇ ਬੱਚੇ ਦੇ ਬੇਟੇ ਦੇ ਵੀ ਤੁਹਾਡੇ ਹਾਂਜੀ ਵੀਰ ਜੀ ਮੇਰੇ ਬੇਟੇ ਦੇ ਵੀ ਕਿਰਪਾਨਾਂ ਵੱਟੀਆਂ ਉਹਦੇ ਬਚਾਅ ਕਰਨ ਦੇ ਵਿੱਚ ਮੇਰੇ ਵੱਜੀ ਮੇਰੇ ਚਾਰ ਇੱਥੇ ਟੈਂਕੇ ਲੱਗੇ ਹੋਏ ਨੇ ਹੱਥ ਦੇ ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪੈਣੇ ਉਹਦੇ ਵੀ ਇਹਨਾਂ ਨੇ ਬਾਹ ਤੋੜੀ ਐ ਫ੍ਰੈਕਚਰ ਹੋਦੀ ਬਾਹ ਐ ਅਸੀਂ ਸਿਥਵਲ ਦੇ ਵਿੱਚ ਰਾਤ ਵੀ ਲੈ ਕੇ ਗਏ ਹੁਣ ਵੀ ਲੈ ਕੇ ਗਏ ਨਾ ਕੋਈ ਐਕਸਰੇ ਨਾ ਕੋਈ ਹਡਮੈਟ ਕੁਝ ਨਹੀਂ ਹੋਇਆ ਕੀ ਮੰਗੀ ਜਾਂਦੇ ਅਸੀਂ ਇਹੀ ਮੰਗ ਕਰਦੇ ਆ ਵੀਰ ਜੀ ਇਹਨਾਂ ਨਾਲ ਸਾਡੇ ਮਗਰ ਜਿੰਨੀ ਜਲਦੀ ਲਾਇਆ ਜਾਵੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਐ ਇਹਨਾਂ ਨੇ ਤੁੱਚੀ ਵਾਰੀ ਸਾਡੇ ਨਾਲ ਠੱਕਾ ਕਰਤਾ ਡਰਾਫਟ ਕਰਨ ਤੇ ਪਤਾ ਲੱਗਦਾ ਕਿ ਦੁਲਚੀ ਦੀ ਰੋਡ ਤੇ ਇੱਕ ਰਾਤ ਝਗੜਾ ਹੋਇਆ ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ ਜੀ ਇੱਕ ਤਰ ਚਲਾਰੀ ਸੀ ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ ਮਾਈਨਰ ਇੰਜਰੀਜ਼ ਐ ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ ਦਾਖਲ ਨੇ ਐਸਐਚ ਨੂੰ ਹਦਾਇਤ ਕੀਤੀ ਗਈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਰਾਵਾਂ 'ਚ ਪਾਚਾ ਦਰਜ ਕੀਤਾ ਜਾਵੇ ਸਰ ਕਹਿਣ ਨੂੰ ਕਦੇ ਦਿਲ ਕਰਦਾ ਪ੍ਰਵਾਸੀ ਮਜ਼ਦੂਰ ਸੀਗੇ ਤੇ ਇੱਕ ਜ세ਹਦਾਰ ਕੁੜੀ ਜਿਹੜੀ ਆ ਉਹਦੀ ਦਸਤਾਰ ਵੀ ਲਈ ਐ ਤੇ ਉਹਦੇ ਵਾਸਤੇ ਗਿੱਜਣਾ ਘਾਤਰਾ ਉਹ ਵੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਤਰਾ ਕੀ ਸੀਗੇ ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਦੇ ਮੁਤਾਬਕ ਡੈਫੀਨੇਟਲੀ ਕਰ ਰਹੀ ਹੈ